ਅੱਜ ਵਿੰਟਰ ਸੈਸ਼ਨ ਦੀ ਆਲ ਪਾਰਟੀ ਮੀਟਿੰਗ ਵਿੱਚ ਕਾਫੀ ਸਾਰੇ ਜ਼ਰੂਰੀ ਮੁੱਦੇ ਉਠਾਏ ਗਏ, ਜਿੱਥੇ ਸਾਰੀ ਪਾਰਟੀਆਂ ਨੇ ਐਸਆਈਆਰ ਦੀ ਜਿਹੜੀ ਰਿਵੀਜ਼ਨ ਹੋ ਰਹੀ ਹੈ, ਜਿਹੜੀ ਇਲੈਕਸ਼ਨ ਕਮਿਸ਼ਨ ਦੀ ਫੰਕਸ਼ਨਿੰਗ ਰਹੀ ਹੈ, ਕਿਸ ਤਰੀਕੇ ਦੇ ਨਾਲ ਵੋਟਰਾਂ ਨੂੰ ਲੁਭਾ ਕੇ ਉਹਨਾਂ ਦੇ ਅਕਾਊਂਟਾਂ 'ਚ ਪੈਸੇ ਪਾ ਕੇ ਇਲੈਕਸ਼ਨ ਜਿੱਤੀ ਜਾ ਰਹੀ ਹੈ, ਇਹਨਾਂ ਸਾਰੇ ਮੁੱਦਿਆਂ 'ਚ ਜਿਨ੍ਹਾਂ ਨੇ ਦੂਜੀ ਵੱਡੀਆਂ ਪਾਰਟੀਆਂ ਨੇ ਸਾਰੇ ਮੁੱਦੇ ਰੇਜ਼ ਕੀਤੇ। ਉਥੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਆਹ ਮੰਗ ਰੱਖੀ ਕਿ ਹਰ ਸੈਸ਼ਨ ਵਿੱਚ ਲੱਗਦਾ ਹੈ ਕਿ ਮੈਂ ਸੱਤਾਧਾਰੀ ਪਾਰਟੀ ਤੇ ਵਿਰੋਧੀ ਕਾਂਗਰਸ ਪਾਰਟੀ ਦੇ ਵਿੱਚ ਇੱਕ ਅੰਡਰਸਟੈਂਡਿੰਗ ਹੁੰਦੀ ਹੈ ਕਿ ਤੁਸੀਂ ਮੁੱਦੇ ਉਠਾਉਣ ਵਾਸਤੇ ਤੁਸੀਂ ਜ਼ਿੱਦ ਕਰੋ ਤੇ ਅਸੀਂ ਤੁਹਾਡੀ ਜ਼ਿੱਦ ਮੇ ਪੈਰ ਨਹੀਂ ਲੱਗਣ ਦੇਵਾਂਗੇ, ਤੇ ਇਸ ਚੱਕਰ 'ਚ ਸਾਰਾ ਸੈਸ਼ਨ ਵਾਸ਼ ਆਊਟ ਹੋ ਜਾਂਦਾ ਹੈ। ਅਖੀਰਲੇ 2 ਦਿਨ ਇੱਕ ਅੱਧਾ ਮੁੱਦਾ ਤੁਸੀਂ ਚੱਕ ਲਓ, ਚਾਰ ਪੰਜ ਸਾਡੇ ਬਿੱਲ ਅਸੀਂ ਰੌਲੇ 'ਚ ਪਾਸ ਕਰ ਦਾਂਗੇ ਤੇ ਸੈਸ਼ਨ ਖਤਮ। ਪਹਿਲੀ ਵਾਰੀ ਇਤਿਹਾਸ 'ਚ ਮੈਂ ਦੇਖਿਆ, 17-18 ਸਾਲ ਮੈਨੂੰ ਵੀ ਪਾਰਲੀਮੈਂਟ 'ਚ ਹੋ ਗਏ, ਲੇਕਿਨ ਇੰਨਾ ਛੋਟਾ ਸਤਰ 15 ਦਿਨਾਂ ਦਾ ਵਿੰਟਰ ਸੈਸ਼ਨ ਮੈਂ ਕਦੇ ਦੇਖਿਆ ਨਹੀਂ। ਸੋ ਮੈਂ ਬੇਨਤੀ ਕੀਤੀ ਹੈ ਕਿ ਲੜਾਈ ਝਗੜੇ ਤੋਂ ਪਹਿਲਾਂ ਕਿ ਅੱਜ ਸਾਰੀ ਪਾਰਟੀਆਂ ਕੱਲ ਵਿੰਟਰ ਸੈਸ਼ਨ ਦੇ ਪਹਿਲੇ ਚਰਨ 'ਤੇ ਹੀ ਅਸੀਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਸਾਡੇ ਨੌਵੇਂ ਪਾਤਸ਼ਾਹ, ਜਿਨ੍ਹਾਂ ਦਾ ਸ਼ਹੀਦੀ ਪੁਰਬ ਦੇਸ਼ ਭਰ 'ਚ ਸਰਕਾਰ ਵੀ ਮਨਾ ਰਹੀ ਹੈ ਤੇ ਹਰ ਸਿੱਖ ਦੁਨੀਆ ਭਰ 'ਚ ਮਨਾ ਰਿਹਾ ਹੈ, ਉਹਨਾਂ ਦੀ ਸ਼ਹਾਦਤ, ਲਾਮਿਸਾਲ ਸ਼ਹਾਦਤ ਨੂੰ ਨਮਨ ਕੀਤਾ ਜਾਏ ਤੇ ਹਰ ਪਾਰਟੀ ਨੂੰ 2 ਮਿੰਟ ਵਾਸਤੇ ਬੋਲਣ ਦਾ, ਆਪਣੇ ਟ੍ਰਿਬਿਊਟ ਪੇ ਕਰਨ ਵਾਸਤੇ ਮੌਕਾ ਦਿੱਤਾ ਜਾਏ ਪਾਰਲੀਮੈਂਟ 'ਚ। ਇਹ ਸਪੀਕਰ ਸਾਹਿਬ ਨੂੰ ਮੈਂ ਚਿੱਠੀ ਵੀ ਲਿਖੀ ਤੇ ਆਲ ਪਾਰਟੀ ਮੀਟਿੰਗ 'ਚ ਵੀ ਆ ਮੰਗ ਕੀਤੀ ਕਿ ਅੱਜ ਇਹ ਹਿੰਦੁਸਤਾਨ ਹੈਗਾ ਤੇ ਇਹ ਹਿੰਦੁਸਤਾਨ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਨੀਂਹ ਧਰੀ ਇਸ ਧਾਰਮਿਕ ਆਜ਼ਾਦੀ ਵਾਸਤੇ, ਤੇ ਅੱਜ ਦੇ ਦਿਨ 'ਚ ਉਹ ਕਿੰਨਾ ਜ਼ਰੂਰੀ ਹੈ ਦੁਨੀਆ ਨੂੰ ਤੇ ਦੇਸ਼ ਨੂੰ ਦੱਸਣ ਦੀ ਲੋੜ ਹੈ। ਸੋ ਸਭ ਤੋਂ ਪਹਿਲੇ ਅਸੀਂ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਨਮਨ ਕਰੀਏ, ਇਹ ਮੇਰੀ ਪਹਿਲੀ ਮੰਗ ਸੀ। ਉਮੀਦ ਕਰਦੀ ਹਾਂ ਕਿ ਸਰਕਾਰ ਇਸ ਗੱਲ ਨੂੰ ਮੰਨੂਗੀ। ਦੂਜਾ ਮੈਂ ਮਸਲਾ ਜਿਹੜਾ ਰੇਜ਼ ਕੀਤਾ ਕਿ ਲਗਾਤਾਰ ਪੰਜਾਬ ਦੇ ਉੱਤੇ ਉਹਨਾਂ ਦੇ ਹੱਕਾਂ ਨੂੰ ਕਮਜ਼ੋਰ ਕਰਨ ਵਾਸਤੇ ਜਾਂ ਹੱਕਾਂ ਦੇ ਉੱਤੇ ਡਾਕੇ ਪਾਉਣ ਵਾਸਤੇ ਕੇਂਦਰ ਦੀ ਸਰਕਾਰ ਪਤਾ ਨਹੀਂ ਜਾਂ ਤਾਂ ਪੰਜਾਬ ਦੇ ਹਾਲਾਤਾਂ ਨੂੰ ਵਿਗਾੜਨਾ ਚਾਹੁੰਦੀ ਹੈ ਜਾਣਬੁੱਝ ਕੇ ਤੇ ਇਹੋ ਜਿਹੇ ਕਦਮ ਚੱਕ ਰਹੀ ਹੈ। ਮੈਂ ਜ਼ਿਕਰ ਕੀਤਾ ਕਿ ਜਿਹੜਾ ਚੰਡੀਗੜ੍ਹ ਦਾ ਬਿੱਲ ਜਿਹੜਾ ਉਹਨਾਂ ਨੇ ਹੁਣ ਵਾਪਸ ਨਹੀਂ ਲਿੱਤਾ, ਉਹਨੂੰ ਸਿਰਫ ਹਾਲਟ ਕੀਤਾ ਹੈ। ਹਾਲਟ ਮਤਲਬ ਪੌਜ਼ ਕੀਤਾ ਹੈ ਕਿ ਫਿਲਹਾਲ ਇਸ ਸੈਸ਼ਨ 'ਚ ਅਸੀਂ ਨਹੀਂ ਲਾਵਾਂਗੇ। ਉਹਦੇ ਵਿੱਚ ਸਰਕਾਰ ਕਲੈਰਿਟੀ ਦੱਸੇ ਕਿ ਜਿਹੜਾ ਚੰਡੀਗੜ੍ਹ ਸਾਡੀ ਪੰਜਾਬ ਦੀ ਰਾਜਧਾਨੀ ਹੈ, ਜਿਹੜਾ ਕੋਈ ਪੰਜਾਬੀ ਇਸ ਰਾਜਧਾਨੀ ਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ, ਜਿਹੜਾ 5-6 ਦਹਾਕਾਂ 'ਚੋਂ ਅਸੀਂ ਆਪਣੀ ਰਾਜਧਾਨੀ ਦਾ, ਆਪਣੇ ਹੱਕ ਦਾ ਇੰਤਜ਼ਾਰ ਕਰ ਰਹੇ ਹਾਂ, ਉਹ ਡੇਟ ਦੱਸਣ ਸਾਨੂੰ ਇਹ ਸਰਕਾਰ ਕਿ ਕਦੋਂ ਇਹ ਰਾਜਧਾਨੀ ਪੰਜਾਬ ਦੇ ਹਵਾਲੇ ਚੰਡੀਗੜ੍ਹ ਕੀਤਾ ਜਾਊਗਾ। ਇਹ ਸਾਡੇ ਵਾਸਤੇ ਕਾਫੀ ਨਹੀਂ ਹੈ ਕਿ ਤੁਸੀਂ ਆਹ ਬਿੱਲ ਲੈ ਕੇ ਆਓ, ਸੰਸ਼ੋਧਨ ਕਰਕੇ ਤੁਸੀਂ ਡਾਇਰੈਕਟ ਚੰਡੀਗੜ੍ਹ ਨੂੰ ਆਪਣੇ ਕਬਜ਼ੇ ਵਿੱਚ ਲੈਣ ਵਾਸਤੇ, ਤਾਂ ਜਦ ਰੌਲਾ ਪੈਂਦਾ ਤੁਸੀਂ ਕਹਿੰਦੇ ਕਿ ਨਹੀਂ, ਇਸ ਸੈਸ਼ਨ 'ਚ ਨਹੀਂ ਆ ਰਹੇ। ਇਸ ਸੈਸ਼ਨ 'ਚ ਨਹੀਂ ਆਉਣ ਦਾ ਮਤਲਬ ਨਹੀਂ, ਇਹ ਬਿੱਲ ਨੂੰ ਬਣਨ ਦਾ ਤੁਹਾਡੀ ਮਨਸ਼ਾ ਕਲੀਅਰ ਹੋ ਗਈ। ਇਸ ਸੈਸ਼ਨ 'ਚ ਨਹੀਂ ਤਾਂ ਕਿਹੜੇ ਸੈਸ਼ਨ 'ਚ ਲੈ ਕੇ ਆਉਂਗੇ ਤੁਸੀਂ? ਕਦੇ ਤੁਸੀਂ ਸਾਡੀ ਰਾਜਧਾਨੀ ਸਾਡੇ ਨੂੰ ਖੋਹਣ ਤੋਂ ਫਿਰਦੇ ਹੋ, ਕਦੇ ਤੁਸੀਂ ਸਾਡੀ ਪੰਜਾਬ ਯੂਨੀਵਰਸਿਟੀ ਜਿਹੜੀ 100 ਸਾਲ ਤੋਂ ਵੱਧ ਤੋਂ ਪੰਜਾਬ ਦੇ ਥੱਲੇ ਹੈਗੀ, ਉਹ ਇਲੈਕਟਿਡ ਮੈਂਬਰਸ ਨੂੰ ਕੱਢ ਕੇ ਤੁਸੀਂ ਆਪਦੇ ਸਿਲੈਕਟਿਡ ਮੈਂਬਰਸ ਉੱਥੇ ਬਿਠਾਉਣ ਦਾ ਕੋਸ਼ਿਸ਼ ਕਰਦੇ ਹੋ, ਤੇ ਜਦ ਉਹਦਾ ਰੌਲਾ ਪੈਂਦਾ ਤੁਸੀਂ ਨੋਟੀਫਿਕੇਸ਼ਨ ਕੱਢ ਕੇ ਫਿਰ ਤੁਸੀਂ ਧਰਨਿਆਂ ਤੋਂ ਬਾਅਦ ਨੋਟੀਫਿਕੇਸ਼ਨ ਤੁਸੀਂ ਵਾਪਸ ਲੈਂਦੇ ਹੋ। ਕਦੇ ਤੁਸੀਂ ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਦੇ ਹੋ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਾਡਾ ਮੈਂਬਰ ਹਟਾ ਕੇ ਤੁਸੀਂ ਦੇਖਿਆ ਕਿ ਅੱਜ ਡੈਮਾਂ ਕਰਕੇ ਜਿਹੜੇ ਵੱਡਾ ਹੜ੍ਹ ਪੰਜਾਬ ਦਾ ਵੱਡਾ ਨੁਕਸਾਨ ਹੋਇਆ, ਇਹ ਕੁਦਰਤੀ ਆਫਤਾਂ ਘੱਟ ਲੇਕਿਨ ਮੈਨ ਮੇਡ ਆਫਤਾਂ ਵੱਧ ਸੀਗੀ, ਕਿਉਂਕਿ ਪੰਜਾਬ ਦਾ ਮੈਂਬਰ ਉੱਥੇ ਨਹੀਂ ਸੀ ਡੈਮਸ ਨੂੰ ਕੰਟਰੋਲ ਕਰਨ ਵਾਸਤੇ ਕਿ ਹੌਲੀ ਹੌਲੀ ਪਾਣੀ ਨਿਕਲਿਆ ਜਾਏ, ਇੱਕਦਮ ਪਾਣੀ ਛੱਡਤਾ ਸਾਰਾ ਪੰਜਾਬ ਡੁਬੋਤਾ। ਕੀ ਇਹ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੇ ਇਹ ਹਰ ਪੱਖੋਂ ਇੱਕ ਹੀਲੇ ਅਪਣਾਏ ਜਾ ਰਹੇ ਨੇ? ਕਿਉਂਕਿ ਇਹ ਵੀ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ ਕਿ ਡਰੋਨ ਦੇ ਰਾਹੀਂ ਲਗਾਤਾਰ ਕਿਸ ਤਰ੍ਹਾਂ ਪੰਜਾਬ ਵਿੱਚ ਅਸਲੇ ਆ ਰਹੇ ਨੇ, ਕਿਸ ਤਰੀਕੇ ਨਸ਼ੇ ਆ ਰਹੇ ਨੇ ਪਾਕਿਸਤਾਨ ਬਾਰਡਰ ਤੋਂ ਬਾਹਰ। ਹਾਲਾਂਕਿ 50% ਪੰਜਾਬ BSF ਦੇ ਥੱਲੇ ਹੈ, ਲੇਕਿਨ ਇਹਦੇ ਬਾਵਜੂਦ BSF ਨੂੰ ਜਿਹਨੂੰ ਗਾਰਡ ਕਰਨਾ ਚਾਹੀਦਾ ਹੈ, ਇਸ ਪਿਛਲੇ ਆਮ ਆਦਮੀ ਦੀ ਸਰਕਾਰ ਦੇ ਵੇਲੇ ਜਿੰਨੇ ਆਰਮਸ ਤੇ ਜਿੰਨੇ ਡਰੱਗਸ ਆਏ ਨੇ, ਜੇ ਤੁਸੀਂ ਪਿਛਲੇ ਸਾਲ ਤੇ ਇਸ ਸਾਲ ਦੀ ਕੰਪੈਰੀਜ਼ਨ ਕਰ ਲਓ, ਜੇ ਪਿਛਲੇ ਸਾਲ 81 ਆਰਮਸ ਦੀ ਡ੍ਰੌਪ ਹੋਈ ਸੀ ਡਰੋਨਸ ਦੇ ਨਾਲ, ਤੇ ਇਸ ਵਾਰੀ ਸਰਕਾਰ ਆਪ ਦੱਸ ਰਹੀ ਹੈ, ਇਹਨਾਂ ਦਾ DGP, ਕਿ 362, ਮਤਲਬ ਜਿੰਨੇ ਦਿਨ ਨੇ ਸਾਲ 'ਚ ਉਸ ਤੋਂ ਵੱਧ ਆਰਮਸ, ਹਰ ਰੋਜ਼ ਆਰਮਸ ਪੰਜਾਬ 'ਚ, ਗ੍ਰੇਨੇਡ, AK-47, RDX, ਇਹੋ ਜਿਹੇ ਖਤਰਨਾਕ ਅਸਲੇ ਇਹ ਉਹ ਨੇ ਜਿਹੜੇ ਫੜੇ ਜਾ ਰਹੇ ਨੇ, ਜਿਹੜਾ DGP ਦੱਸ ਰਿਹਾ। ਜਿਹੜੇ ਨਹੀਂ ਫੜੇ ਗਏ ਤਾਂ ਕਿਸ ਕਿਸ ਸਕੇਲ 'ਚ ਆਰਮਸ ਪੰਜਾਬ 'ਚ ਆ ਰਹੇ ਨੇ, ਜਿਹਦੇ ਕਰਕੇ ਆਪਾਂ ਦੇਖ ਰਹੇ ਹਾਂ ਕਿ ਉਹਦੇ ਗੈਂਗਸਟਰਸ ਦਾ ਰਾਜ ਚੱਲ ਰਿਹਾ ਪੰਜਾਬ 'ਚ, ਲਾਅ ਐਂਡ ਆਰਡਰ ਬਿਲਕੁਲ ਧਵਸਤ ਹੋ ਗਿਆ, ਕੋਈ ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਨਹੀਂ। ਤੇ ਇਹ ਆંકੜੇ ਵੀ NCRB, centre ਦੀ ਆਪਣੀ NCRB report ਦੱਸਦੀ ਹੈ ਕਿ ਪੰਜਾਬ 'ਚ ਕਿੰਨਾ ਇੱਥੇ ਨਸ਼ੇ ਵੱਧ ਗਏ ਨੇ, ਕਿ ਨਸ਼ੇ ਕਰਨ ਵਾਲੇ ਤੋਂ ਵੱਧ ਨਸ਼ੇ ਵੇਚਣ ਵਾਲੇ ਨੇ। ਤੇ ਉਹਦੇ ਤੁਸੀਂ ਤਾਂ ਦੇਖ ਹੀ ਸਕਦੇ ਹੋ, ਜਿੱਥੇ ਹਾਈ ਕੋਰਟ ਨੇ ਆਪ ਸਰਕਾਰ ਨੂੰ ਫਟਕਾਰ ਲਗਾਈ ਹੈ ਕਿ ਪੰਜਾਬ ਦੀ ਹੋਂਦ ਹੀ ਖਤਰੇ ਵਿੱਚ ਹੈ ਇਹ ਨਸ਼ਿਆਂ ਦੇ ਨਾਲ, ਤੇ ਫਿਰ ਇਹ ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ। ਜੇ ਕੱਲ ਇੱਕੋ ਹੀ ਪਿੰਡ 'ਚ ਤਿੰਨ ਮੌਤਾਂ ਨਸ਼ਿਆਂ ਨਾਲ ਹੋ ਰਹੀਆਂ ਨੇ, ਅੱਜ ਮੇਰੇ ਮੌੜ ਕਲਾਂ ਪਿੰਡ 'ਚ ਲੋਕਾਂ ਨੇ ਦੀਵਾਰਾਂ 'ਚ, ਕੰਧਾਂ 'ਤੇ ਸ਼ਰੇਆਮ ਲਿਖਤਾ ਕਿ ਨਸ਼ੇ ਇੱਥੇ ਵਿਕਦੇ ਨੇ, ਤੇ ਸਰਕਾਰ ਨੂੰ ਪੁਲਿਸ ਭੇਜ ਕੇ ਉਹਨਾਂ ਵੇਚਣ ਵਾਲੇ ਨੂੰ ਫੜਨ ਤੋਂ ਬਜਾਏ ਉਹ ਮੁਲਾਜ਼ਮ ਭੇਜ ਕੇ ਉਹਦਾ ਕਾਲਕ ਮਲ ਰਹੀ ਹੈ ਤਾਂ ਕਿ ਕਿਸੇ ਨੂੰ ਦਿਸੇ ਨਹੀਂ। ਤੇ ਫਿਰ ਜੇ 4 ਦਿਨ ਪਹਿਲੇ ਆਪਾਂ ਦੇਖਿਆ, ਕੁਛ ਹੀ ਦਿਨ ਪਹਿਲੇ, ਜਿੱਥੇ ਪਿੰਡ ਦੇ ਲੋਕਾਂ ਨੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸਿਆ ਕੌਣ ਵੇਚ ਰਿਹਾ, ਤੇ ਪੁਲਿਸ ਨੇ ਹੱਥ ਜਦ ਉਹਨਾਂ ਨੂੰ ਨਹੀਂ ਪਾਇਆ, ਕੁਝ ਕਾਰਵਾਈ ਨਹੀਂ ਕੀਤੀ, ਤਾਂ ਪਿੰਡ ਵਾਲਿਆਂ ਨੇ ਖੁਦ ਉਹਨਾਂ ਨੂੰ ਫੜਨ 'ਚ ਮਜਬੂਰ ਹੋਏ। ਕਦੇ ਕੋਈ ਨਸ਼ੇ ਕਰਨ ਵਾਲਾ ਕੋਈ ਆਪਣੇ ਨਿੱਕੇ ਬੱਚੇ ਵੇਚ ਰਿਹਾ ਆਪਦੇ ਚਿੱਟਾ ਪੂਰਾ ਕਰਨ ਵਾਸਤੇ, ਕਦੇ ਸੜਕਾਂ 'ਚ ਅੰਮ੍ਰਿਤਸਰ 'ਚ ਅਸੀਂ ਦੇਖਦੇ ਹਾਂ ਕੁੜੀਆਂ ਕਿਸ ਹਾਲਤ 'ਚ। ਤੇ ਹੁਣ ਇਹ ਹਾਲਾਤ ਪੰਜਾਬ 'ਚ ਪੈਦਾ, ਮਾਵਾਂ ਬਿਲਖ ਰਹੀਆਂ ਨੇ ਤੇ ਸਰਕਾਰ ਤੇ ਪੁਲਿਸ ਲੱਗਦਾ ਰਲ ਮਿਲ ਕੇ ਸਿਆਸੀ ਵਿਰੋਧੀਆਂ ਨੂੰ, ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ 6 ਮਹੀਨੇ ਦਾ ਬੰਦ ਕਰਤਾ ਹੈ, ਤੇ 6 ਮਹੀਨੇ ਬੰਦ ਕਰਨ ਤੋਂ ਬਾਅਦ ਤੁਹਾਡੇ ਨਸ਼ੇ ਅੱਜ ਤਾਈਂ ਖਤਮ ਕਿਉਂ ਨਹੀਂ ਹੈ? ਇਹ ਜਵਾਬ ਹੋਮ ਮਿਨਿਸਟਰ ਨੂੰ, ਭਗਵੰਤ ਮਾਨ ਨੂੰ ਦੇਣਾ ਚਾਹੀਦਾ ਹੈ, ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕੌਣ ਬਣਾਉਂਦਾ ਹੈ ਤੇ ਕਿੱਥੇ ਵਿਕਦੇ, ਫਿਰ ਬੰਦ ਕਿਉਂ ਨਹੀਂ ਹੋ ਰਿਹਾ? ਤੁਹਾਡੇ ਮੁਲਾਜ਼ਮ ਤਾਂ ਜਾ ਕੇ ਫੜਨ ਤੋਂ ਬਜਾਏ ਉਹ ਕੰਧਾਂ ਤੇ ਕਾਲਖ ਪੂੰਝ ਰਹੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਲੋਕਾਂ ਨੂੰ ਆਪ ਫੜਨਾ ਪੈ ਰਿਹਾ ਹੈਗਾ। ਤੇ ਨਸ਼ੇ ਵਿਰੋਧ ਤੁਹਾਡਾ ਕਿੰਨਾ ਫੇਲ ਹੈ, ਇਹ ਕੋਈ ਇਸੇ ਤਰ੍ਹਾਂ ਅਖਬਾਰ ਮਾਵਾਂ ਜਿਹੜੀਆਂ ਰੋ ਰਹੀਆਂ ਨੇ। ਅੱਜ ਮੈਂ ਇਸ ਪੰਜਾਬ ਦੀ ਮਾਵਾਂ ਨੂੰ ਕਹਿਣਾ ਚਾਹਾਂਗੀ, ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ, ਇਹ ਹਕੀਕਤ ਹੈ। ਤੇ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਚੱਲ ਰਿਹਾ, ਕੱਲ ਲੁਧਿਆਣੇ 'ਚ ਬਾਠ ਕਾਸਲ 'ਚ ਜਿਸ ਤਰੀਕੇ ਦੇ ਨਾਲ ਵਿਆਹ ਦੇ ਵਿੱਚ ਗੋਲੀਆਂ ਚੱਲੀ ਤੇ ਜਿਹੜਾ ਚਸ਼ਮਦੀਦ ਗਵਾਹ ਹੈਗਾ ਉਹਨੇ ਕਿਹਾ ਕਿ ਐਮਐਲਏ ਆਏ ਸੀਗੇ ਤੇ ਐਮਐਲਏ ਦੇ ਨਾਲ ਦੇ ਬੰਦਿਆਂ ਨੇ ਹੀ ਗੋਲੀਆਂ ਚਲਾਈਆਂ। ਇਹ ਤਾਂ ਫਿਰ ਮੈਂ ਤਾਂ ਕਹਿੰਦੀ ਸੈਂਟਰਲ ਏਜੰਸੀ ਇਹਦੀ ਜਾਂਚ ਕਰੇ ਕਿ ਗੈਂਗਸਟਰਾਂ ਦਾ ਰਾਜ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਵੱਡੇ ਵੱਡੇ ਉਦਯੋਗਪਤੀ ਹੋਣ, ਦੁਕਾਨਦਾਰ ਹੋਣ, ਆਮ ਇਨਸਾਨ ਹੋ, ਜਿਸ ਤਰੀਕੇ ਦੇ ਨਾਲ ਹਾਈ ਸਿਕਿਉਰਿਟੀ ਜੇਲ੍ਹਾਂ ਤੋਂ ਜਾ ਕੇ ਵੱਡੇ ਗੈਂਗਸਟਰ ਇੰਟਰਵਿਊ ਦਿੰਦੇ ਨੇ, ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ। ਭਾਵੇਂ ਫਿਰੋਜ਼ਪੁਰ ਜੇਲ੍ਹ 'ਚ ਨਸ਼ੇ ਤੇ ਟੈਲੀਫੋਨ 40,000 ਕਾਲਾਂ ਗੈਂਗਸਟਰਾਂ ਨੇ ਕਰਕੇ ਫਿਰੌਤੀਆਂ ਲਿੱਤੀਆਂ, ਕਿਹਦੇ ਖਿਲਾਫ? ਕਿਸੇ ਖਿਲਾਫ ਕਾਰਵਾਈ ਹੋਈ ਨਹੀਂ ਰਹੀ। ਤੇ ਹੋਮ ਮਿਨਿਸਟਰ ਭਗਵੰਤ ਮਾਨ ਨੇ ਐਕਸ਼ਨ ਕੀ ਲੈ ਰਿਹਾ ਹੈਗਾ? ਜਿਹੜੇ ਪੰਜਾਬ ਦੇ ਹਾਲਾਤਾਂ 'ਚ ਗਿਰਾਵਟ ਆਈ ਹੈ, ਇਹ ਸਿੱਧਾ ਤੇ ਸਿੱਧਾ aam aadmi party, ਭਗਵੰਤ ਮਾਨ ਤੇ ਕੇਜਰੀਵਾਲ ਜ਼ਿੰਮੇਵਾਰ ਨੇ। ਤੇ ਇਹਨੂੰ ਰੋਕਣ ਦੇ ਬਜਾਏ ਇਹ ਸਿਰਫ ਜ਼ਮੀਨ ਵੇਚ ਲਓ, ਕਦੇ ਬਿਜਲੀ ਬੋਰਡ ਦੀ ਵੇਚ ਲਓ, ਕਦੇ ਸ਼ਹਿਰਾਂ ਦੀ ਵੇਚ ਲਓ, ਕਦੇ ਪੰਚਾਇਤਾਂ ਦੀ ਵੇਚ ਲਓ, ਜ਼ਮੀਨਾਂ 'ਚ ਕਬਜ਼ਾ ਕਰਕੇ ਪੈਸੇ ਲਗਾ ਕੇ ਅਸੀਂ ਕਮਾਈਆਂ ਕਰੀਏ, ਬਸ ਇਹੀ ਕੁਝ ਚੱਲ ਰਿਹਾ। ਇੰਨੇ ਵੱਡੇ ਵੱਡੇ ਇਸ਼ਤਿਹਾਰ, ਦੱਸੂਗਾ ਕੋਈ ਕਿ ਪੰਜਾਬ ਦੀ ਜਿੰਨਾ ਵੱਡਾ ਕਰਜ਼ਾ ਚਾੜਤਾ ਹੈਗਾ ਤੇ ਉਸ ਕਰਜ਼ੇ ਦੇ ਬਾਵਜੂਦ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਪੁਰਬ ਮਨਾਏ ਨੇ, ਕਿੰਨੀ ਵੱਡੀ ਵੱਡੀ ਐਡਵਰਟਾਈਜ਼ਮੈਂਟ ਆ ਕੇ ਦਿੱਲੀ ਦੀ ਕੰਪਨੀਆਂ ਨੂੰ ਕਿੰਨੇ ਕਿੰਨੇ ਕਰੋੜਾਂ ਰੁਪਏ ਦੇ ਕੇ ਪੰਜਾਬ ਦਾ ਖਜ਼ਾਨਾ ਜਿਹੜਾ ਇਹਨਾਂ ਨੇ ਜ਼ਾਇਆ ਕੀਤਾ ਹੈ, ਉਹ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹਨਾਂ ਨੂੰ ਕਿਕਬੈਕਸ ਮਿਲਦੇ ਨੇ ਤੇ ਇਹਨਾਂ ਦੀ ਕਮਾਈਆਂ ਹੁੰਦੀਆਂ ਨੇ, ਜਿਹਦੇ ਕਰਕੇ ਪੰਜਾਬ ਨੂੰ ਲੁੱਟੀ ਜਾ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣ ਦੀ ਲੋੜ ਹੈ। ਇਹ ਨਾ ਸੋਚੋ ਤੁਸੀਂ ਸਾਡੇ ਲੋਕਾਂ ਨੂੰ ਡਰਾ ਲਓਗੇ। ਹੁਣ ਤਰਨ ਤਾਰਨ ਦੀ ਇਲੈਕਸ਼ਨ 'ਚ ਹਾਰ ਤੁਹਾਨੂੰ ਹਜਮ ਨਹੀਂ ਹੋਈ ਤੇ ਫਿਰ ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਤੁਸੀਂ ਪੰਜਾਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤਰਨ ਤਾਰਨ ਦੇ ਇਲੈਕਸ਼ਨ 'ਚ, ਇਲੈਕਸ਼ਨ ਕਮਿਸ਼ਨ ਨੇ ਚੱਕ ਕੇ ਫਟਕਾਰ ਲਗਾਈ, ਜਿੱਥੇ ਤੁਹਾਡਾ ਡੀਐਸਪੀ ਉਹਨੂੰ ਬਦਲਿਆ, ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ, ਤੁਹਾਡੀ ਡੀਜੀਪੀ ਨੂੰ ਵੀ ਤਲਬ ਕੀਤਾ, ਤੇ ਫਿਰ ਚੱਕ ਕੇ ਕਦੇ ਸਾਡਾ IT ਦਾ ਬੰਦਾ ਚੱਕ ਲਿਆ, ਕਦੇ ਜਿਹੜੇ ਸਾਡੇ ਕੈਂਡੀਡੇਟ ਸੀ। ਇਹ ਪੰਜਾਬ ਦੀ ਪ੍ਰਥਾ ਨਹੀਂ ਸੀ ਮੁੱਖ ਮੰਤਰੀ ਸਾਹਿਬ, ਜਿੱਥੇ ਵਿਰੋਧੀਆਂ ਦੀ ਧੀਆਂ ਭੈਣਾਂ ਮਾਵਾਂ ਸਾਰਿਆਂ ਦੀ ਬੱਚੇ ਸਾਰੇ ਸਾਂਝੇ ਹੁੰਦੇ ਨੇ। ਔਰਤਾਂ ਦੇ ਖਿਲਾਫ ਤੁਸੀਂ ਇਸ ਹੱਦ ਤੱਕ ਗਿਰ ਗਏ ਹੋ ਕਿ ਸਾਡੇ ਕੈਂਡੀਡੇਟ ਦੀ ਉਹਦੀ ਧੀ ਦੇ ਖਿਲਾਫ ਤੁਸੀਂ ਉਹਨੂੰ ਵੀ ਫੜ ਕੇ ਅਰੈਸਟ ਕਰਤਾ, ਤੇ ਫਿਰ ਚੱਕ ਕੇ ਅਦਾਲਤ ਵਿੱਚ ਤਾਂ ਤੁਹਾਨੂੰ ਉਹਦਾ ਜਵਾਬ ਕੀ ਦਿੱਤਾ ਕਿ ਬਿਲਕੁਲ ਗਲਤ ਕਾਰਵਾਈ ਹੋ ਰਹੀ ਹੈ, ਜਿਹਦੇ ਕਰਕੇ ਉਹਨਾਂ ਨੂੰ ਛੱਡਿਆ ਗਿਆ। ਲੇਕਿਨ ਜਿਹੜੀ ਇਹ ਪ੍ਰਥਾ ਤੁਸੀਂ ਸ਼ੁਰੂ ਕੀਤੀ ਹੈ, ਯਾਦ ਰੱਖੋ, ਔਰਤਾਂ ਤਾਂ ਤੁਹਾਡੇ ਪਰਿਵਾਰ 'ਚ ਵੀ ਹੈਗੀਆਂ, ਉਹਨਾਂ ਪੁਲਿਸ ਅਫਸਰਾਂ ਦੇ ਪਰਿਵਾਰ 'ਚ ਵੀ ਹੈਗੀਆਂ, ਐਮਐਲਏ ਦੇ ਕੈਂਡੀਡੇਟ ਜਿੰਨੇ ਤੁਹਾਡੇ ਨੇ, ਐਮਐਲਏ, ਮੰਤਰੀ, ਉਹਨਾਂ ਦੇ ਘਰਾਂ 'ਚ ਵੀ ਹੈਗੀਆਂ। ਤੇ ਇਹ ਪ੍ਰਥਾ ਤੁਸੀਂ ਸ਼ੁਰੂ ਕਰ ਦੋਗੇ ਤਾਂ ਪੰਜਾਬ ਕਿੱਥੇ ਜਾ ਕੇ ਕੀ ਅੰਤ ਹੋਊਗਾ, ਕਿਸ ਨਿਗਾਰ ਤਾਈਂ ਤੁਸੀਂ ਪੰਜਾਬ ਨੂੰ ਲੈ ਆਏ ਹੋ, ਇਹ ਦੁਖਦਾਈ ਹੈਗਾ। ਤੇ ਇਹ ਜ਼ਰੂਰ ਤੁਸੀਂ ਚੰਗੀ ਤਰ੍ਹਾਂ ਸਮਝ ਲਓ, ਨਾ ਅਕਾਲੀ ਦਲ ਡਰੂਗਾ। ਤੁਸੀਂ ਜੇ ਸੋਚਦੇ ਹੋ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਤੁਸੀਂ ਲੋਕਾਂ ਨੂੰ ਡਰਾ ਲਓਗੇ ਜਾਂ ਵਿਰੋਧੀਆਂ ਨੂੰ ਡਰਾ ਲਓਗੇ ਜਾਂ ਬਿਕਰਮ ਨੂੰ ਜੇਲ੍ਹ 'ਚ ਬੰਦ ਕਰਕੇ ਉਹਨੂੰ ਡਰਾ ਲਓਗੇ, ਨਾ ਸਾਡਾ ਪਰਿਵਾਰ ਡਰਿਆ, ਨਾ ਸਾਡੇ ਵਰਕਰ ਡਰੇ ਤੇ ਨਾ ਪੰਜਾਬ ਦੇ ਲੋਕੀ ਡਰਨਗੇ, ਬਲਕਿ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਤਾਂ ਜਿਸ ਦਿਨ ਤੁਹਾਡੇ ਕੋਲੇ ਪੁਲਿਸ ਦੀ ਫੌਜ ਹੈ, ਤਾਕਤ ਤੁਹਾਡੇ ਹੱਥ 'ਚ ਨਹੀਂ ਹੋਊਗੀ, ਮੈਂ ਤਾਂ ਕਹਿੰਦੀ ਆ ਐਮਐਲਏ ਹੋਣ ਜਾਂ ਮੁੱਖ ਮੰਤਰੀ ਹੋਣ ਜਾਂ ਕੇਜਰੀਵਾਲ ਹੋਣ, ਮੂੰਹ ਲੁਕਾਉਣ ਵਾਸਤੇ ਤੁਹਾਨੂੰ ਥਾਂ ਨਹੀਂ ਮਿਲੂਗੀ, ਜਿਹੜਾ ਹਾਲ ਲੋਕੀ ਕਰਨਗੇ।